ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਪੰਜੀਰੀ। ਪੰਜੀਰੀ ਬਣਾਉਣ ਦੇ ਲਈ ਆਪਾਂ ਨੇ ਆ ਜਿਹੜਾ ਸਾਰਾ ਸਮਾਨ ਲਿਆ ਏ। ਸਾਰਿਆਂ ਨਾਲੋਂ ਪਹਿਲਾਂ ਆਪਾਂ ਦੇਸੀ ਘਿਓ ਡੇਢ ਕਿਲੋ ਤੇ ਡੇਢ ਕਿਲੋ ਹੀ ਆਪਾਂ ਨੇ ਕਣਕ ਦਾ ਆਟਾ ਲਿਆ। ਨਾਲ ਆਪਾਂ ਲਏ ਨੇ ਫੁੱਲ ਮਖਾਣੇ, ਚਾਰ ਗੋਂਦ, ਅਖਰੋਟ, ਬਦਾਮ, ਨਾਰੀਅਲ ਦਾ ਬਰਾਦਾ, ਇੱਕ ਚਮਚ ਆਪਾਂ ਨੇ ਲਿਆ ਆ ਇੱਧਰ ਸੁੰਢ ਦਾ ਤੇ ਮਗਜ, ਕਮਰਕਸ, ਖਸਖਸ ਕਾਲੀ, ਜਿਹੜੀ ਤੁਸੀਂ ਮਰਜ਼ੀ ਲੈ ਸਕਦੇ ਆ। ਆ ਕਾਲੀ ਮਿਰਚ ਲਈ ਆ ਤੇ ਨਾਲ ਆਪਾਂ ਨੇ ਦਾਖਾਂ ਤੇ ਅਜਵਾਇਣ ਲਈ ਆ। ਹੁਣ ਆਪਾਂ ਨੇ ਇਹਦੇ 'ਚ ਫੁੱਲ ਮਖਾਣੇ, ਚਾਰ ਗੋਂਦ ਤੇ ਕਮਰਕਸ ਇਹਨੂੰ ਭੁੰਨ ਲੈਣਾ ਤੇ ਅਖਰੋਟ, ਬਦਾਮ ਜਿਹੜੀਆਂ ਇਹ ਸਾਰੀਆਂ ਚੀਜ਼ਾਂ ਆਪਾਂ ਇੱਦਾਂ ਹੀ ਗ੍ਰਾਈਂਡ ਕਰ ਲੈਣੀਆਂ। ਜਦੋਂ ਆਪਣਾ ਆਟਾ ਭੁੰਨ ਹੋ ਜਾਊਗਾ, ਆਪਾਂ ਫਿਰ ਇਹ ਸਿੱਧਾ ਹੀ ਵਿੱਚ ਪਾ ਦਾਂਗੇ, ਕਿਉਂਕਿ ਆਟਾ ਗਰਮ ਹੁੰਦਾ ਏ ਤੇ ਉਦੋਂ ਹੀ ਇਹਨਾਂ ਨੂੰ ਸੇਕ ਲੱਗ ਜਾਊਗਾ। ਇੱਕ ਸਾਈਡ ਤੇ ਹੁਣ ਆਪਾਂ ਆਟਾ ਭੁੰਨ ਲੈਂਦੇ ਆ ਤੇ ਨਾਲ ਆਪਾਂ ਚੀਜ਼ਾਂ ਨੂੰ ਭੁੰਨ ਕੇ ਗ੍ਰਾਈਂਡ ਕਰ ਲੈਂਦੇ ਆ। ਹੁਣ ਕੜਾਹੀ ਦੇ ਵਿੱਚ ਆਪਾਂ ਨੇ ਥੋੜਾ ਜਿਹਾ ਦੇਸੀ ਘਿਓ ਲਿਆ ਤੇ ਉਹਦੇ 'ਚ ਪਹਿਲਾਂ ਆਪਾਂ ਕਮਰਕਸ ਪਾਈ ਆ, ਇਹਨੂੰ ਭੁੰਨ ਲਵਾਂਗੇ। ਤੇ ਸੇਮ ਘਿਓ ਦੇ ਵਿੱਚ ਹੀ ਹੁਣ ਆਪਾਂ ਥੋੜੀ ਚਾਰ ਗੋਂਦ ਪਾਈ ਆ, ਇਹਨੂੰ ਵੀ ਭੁੰਨ ਲਾਂਗੇ। ਗੋਂਦ ਵੀ ਆਪਾਂ ਭੁੰਨ ਲਿਆ ਤੇ ਹੁਣ ਇਹਨੂੰ ਸਾਈਡ ਤੇ ਕੱਢ ਲਾਂਗੇ। ਹੁਣ ਆਪਾਂ ਫਰਾਈ ਕਰਦੇ ਆ ਇਹਦੇ ਵਿੱਚ ਮਖਾਣੇ। ਹੁਣ ਆਪਾਂ ਫੁੱਲ ਮਖਾਣੇ ਭੁੰਨ ਲਾਂਗੇ। ਜਿੰਨਾ ਟਾਈਮ ਇੱਧਰ ਮਖਾਣੇ ਭੁੰਨ ਹੁੰਦੇ ਨੇ, ਉਹਨਾਂ ਟਾਈਮ 'ਚ ਆਪਾਂ ਜਿਹੜੀ ਕਮਰ ਕਸ ਆ ਉਹ ਇਹਦੇ 'ਚ ਪਾ ਕੇ ਗ੍ਰਾਈਂਡ ਕਰ ਲਾਂਗੇ, ਕਿਉਂਕਿ ਇਹ ਬਰੀਕ ਹੁੰਦੀ ਆ। ਜਿਹੜਾ ਚਾਰ ਗੋਂਦ ਆ ਇਹਨੂੰ ਆਪਾਂ ਗ੍ਰਾਈਂਡਰ ਜਾਰ 'ਚ ਪਾ ਕੇ ਗ੍ਰਾਈਂਡ ਕਰ ਲੈਂਦੇ ਆ। ਮਖਾਣੇ ਆਪਾਂ ਇੱਕ ਵਾਰੀ ਚੈੱਕ ਕਰ ਲੈਣੇ ਆ ਵੀ ਐਦਾਂ ਫੁੱਟਦੇ ਹੋਣ। ਹੁਣ ਭੁੰਨ ਭੁੰਨ ਹੋ ਗਏ ਇਹ, ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲੈਂਦੇ ਆ। ਆਪਾਂ ਨੇ ਕਮਰਕਸ, ਫੁੱਲ ਮਖਾਣੇ ਤੇ ਚਾਰ ਗੋਂਦ ਇਹ ਆਪਾਂ ਨੇ ਗ੍ਰਾਈਂਡ ਕਰ ਲਏ। ਹੁਣ ਆਪਾਂ ਨੇ ਬਦਾਮ, ਅਖਰੋਟ ਤੇ ਨਾਰੀਅਲ ਦਾ ਜਿਹੜਾ ਬਰਾਦਾ ਇਹਨੂੰ ਵੀ ਗ੍ਰਾਈਂਡ ਕਰ ਲੈਂਦੇ ਆ। ਇੰਨਾ ਟਾਈਮ ਇੱਧਰ ਆਪਾਂ ਨੇ ਘਿਓ ਰੱਖਿਆ ਹੋਇਆ ਗਰਮ ਹੋਣ ਦੇ ਲਈ। ਤੇ ਹੁਣ ਆਪਾਂ ਇਹਦੇ 'ਚ ਪਾ ਲਿਆ ਸੀ ਆਟਾ। ਆਟੇ ਨੂੰ ਹੁਣ ਚੰਗੀ ਤਰ੍ਹਾਂ ਆਪਾਂ ਐਨ ਗੋਲਡਨ ਬਰਾਊਨ ਹੋਣ ਤੱਕ ਭੁੰਨ ਲਵਾਂਗੇ। ਉਸ ਤੋਂ ਬਾਅਦ ਆਪਾਂ ਇਹਦੇ 'ਚ ਐਡ ਕਰ ਲਾਂਗੇ ਜਿਹੜਾ ਡਰਾਈ ਫਰੂਟ ਆਪਾਂ ਗ੍ਰਾਈਂਡ ਕੀਤੇ ਹੋਏ ਆ। ਨਾਲ ਪਾ ਲਾਂਗੇ ਸ਼ੂਗਰ। ਸ਼ੂਗਰ ਆਪਣੇ ਅਕੋਰਡਿੰਗ ਲੈ ਸਕਦੇ ਆ ਤੁਸੀਂ, ਡੇਢ ਕਿਲੋ ਦੇ ਵਿੱਚ ਇੱਕ ਕਿਲੋ ਸ਼ੂਗਰ ਲੈ ਸਕਦੇ ਆ। ਆਪਾਂ ਥੋੜੀ ਖਾਂਦੇ ਆ, ਇਸ ਲਈ ਆਪਾਂ ਨੇ ਥੋੜੀ ਪਾਈ ਆ। ਇਹ ਤੁਸੀਂ ਆਪਣੇ ਅਕੋਰਡਿੰਗ ਪਾ ਸਕਦੇ ਆ। ਹੁਣ ਪਹਿਲਾਂ ਆਟਾ ਆਟੇ ਨੂੰ ਚੰਗੀ ਤਰ੍ਹਾਂ ਭੁੰਨ ਲਈਏ। ਆਟਾ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ ਸੀ ਤੇ ਗੈਸ ਆਪਾਂ ਹੁਣ ਬਿਲਕੁਲ ਬੰਦ ਕਰਤਾ। ਹੁਣ ਆਪਾਂ ਸਾਰਾ ਸਮਾਨ ਮਿਕਸ ਕਰ ਲਾਂਗੇ। ਦਾਖਾ ਆਪਾਂ ਬਾਅਦ ਚ ਪਾਵਾਂਗੇ, ਇਹ ਪਹਿਲਾਂ ਨਹੀਂ ਪਾਵਾਂਗੇ ਕਿਉਂਕਿ ਹਲੇ ਆਟਾ ਗਰਮ ਆ, ਇਹਨਾਂ ਨੇ ਵਿੱਚ ਜਲ ਜਾਣਾ। ਸਾਰੇ ਸਮਾਨ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਉਸ ਤੋਂ ਬਾਅਦ ਫਿਰ ਆਪਾਂ ਇਹ 'ਚ ਸ਼ੂਗਰ ਐਡ ਕਰ ਲਾਂਗੇ। ਰਲਾ ਲੈਣੇ ਵਿੱਚ ਤੇ ਹੁਣ ਆਪਾਂ ਇਹ 'ਚ ਪਾ ਲਵਾਂਗੇ ਮਿੱਠਾ।
ਸ਼ੂਗਰ ਆਪਾਂ ਦੇਖ ਲੈਣੀ ਆ ਪਹਿਲਾਂ, ਜੇ ਆਪਾਂ ਇੱਕ ਵਾਰੀ ਪਾ ਕੇ ਟੇਸਟ ਕਰ ਸਕਦੇ ਹਾਂ, ਜੇ ਆਪਾਂ ਨੂੰ ਲੱਗਿਆ ਆਪਾਂ ਘੱਟ ਵੱਧ ਜਿਵੇਂ ਪਾ ਸਕਦੇ ਹਾਂ ਹੋਰ। ਜੀ ਹੁਣ ਆਪਾਂ ਇਹਦੇ 'ਚ ਦਾਖਾ ਵੀ ਪਾ ਲਵਾਂਗੇ। ਲਓ ਜੀ, ਪੰਜੀਰੀ ਆਪਣੀ ਬਣ ਕੇ ਤਿਆਰ ਆ ਤੇ ਹੁਣ ਆਪਾਂ ਠੰਡੀ ਹੋਣ ਤੋਂ ਬਾਅਦ ਇਹਨੂੰ ਕਿਸੇ ਕੰਟੇਨਰ ਦੇ ਵਿੱਚ ਆਪਾਂ ਸਟੋਰ ਕਰਕੇ ਰੱਖ ਲਵਾਂਗੇ। ਤੇ ਤੁਸੀਂ ਵੀ ਇੱਕ ਵਾਰੀ ਬਣਾ ਕੇ ਤੇ ਟਰਾਈ ਕਰਕੇ ਜ਼ਰੂਰ ਦੇਖਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।